dimpy dhillon ਜੀ, ਜਿਨ੍ਹਾਂ ਦਾ ਅਸਰ ਰਸੂਖ ਪਿਆਰ ਮੈਂ ਇਕੱਲਾ ਨਹੀਂ, ਸਾਰਾ punjab ਜਾਣਦਾ, ਤੇ ਉਹਨਾਂ ਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰ ਦੇ, ਕਿਉਂਕਿ dimpy dhillon ਹੋਰਾਂ ਦਾ ਪਰਿਵਾਰ ਵੀ ਬਹੁਤ ਵੱਡਾ ਹੈ, ਜਿਹਦੀ ਬਾਰੇ ਬਾਰ-ਬਾਰ ਉਹ ਗੱਲ ਕਰਦੇ ਰਹੇ ਕਿ ਇਸ ਪਰਿਵਾਰ ਨੂੰ ਜਾਨ ਜਿਹੜੀ ਹੈ ਉਹ ਸਾਡੀ ਵੱਸਦੀ ਹੈ। ਉਹ ਇਹੀ ਹੁੰਦਾ ਜੀ, ਜਿਹੜਾ ਚੰਗਾ ਲੀਡਰ ਹੈ, ਸਾਫ਼ ਨੀਅਤ ਵਾਲਾ ਲੀਡਰ ਹੈ, ਉਹ ਵਰਕਰਾਂ 'ਚ ਆਪਣੀ ਜਾਨ ਦੇਖਦਾ ਹੈ, ਉਹਨੂੰ ਵਰਕਰ ਵਲੰਟੀਅਰ ਲੱਗਦੇ ਨੇ। ਪਰ ਕਈ ਹੈਗੇ ਨੇ ਜਿਹੜੇ ਪਰਿਵਾਰ ਦੇਖਦੇ ਨੇ, ਫਿਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅੱਜ ਨਹੀਂ ਤਾਂ ਕੱਲ੍ਹ ਕੀ ਜਿਹੜੀ ਹੈ ਉਹ ਹਾਲਤ ਜ਼ਿਆਦਾ ਲੋਕਾਂ ਦੇ ਮਨੋਂ ਲਹਿ ਜਾਂਦੇ ਆ। ਫਿਰ ਉਹ ਸਾਡੇ aam aadmi party ਦੇ ਤੇ punjab ਦੇ ਰੰਗਲੇ punjab ਦੇ ਪਰਿਵਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਡਿੰਪੀ ਜੀ ਸਵਾਗਤ ਕਰਦਾ ਦਿਲੋਂ। ਮੈਂ ਜਦੋਂ, ਕਿਉਂਕਿ ਮੈਂ ਬਹੁਤ ਪੁਰਾਣਾ ਜਾਣਦਾ ਡਿੰਪੀ ਜੀ ਨੂੰ, ਤੇ ਕੁਦਰਤ ਹੈ ਕਈ ਵਾਰੀ ਵਿਧੀ ਵਿਧਾਨ ਕਿਵੇਂ ਬਣਾਉਂਦੀ ਹੈ। 1996 ਚ ਜਦੋਂ ਸੁਖਬੀਰ ਬਾਦਲ ਪਹਿਲੀ ਵਾਰ ਇੱਥੋਂ ਲੜੇ ਸੀ ਫਰੀਦਕੋਟ ਤੋਂ, ਤਾਂ ਮੈਨੂੰ ਇੱਕ ਮਹੀਨੇ ਵਾਸਤੇ ਕਲਾਕਾਰ ਦੇ ਤੌਰ ਤੇ ਬੁੱਕ ਕੀਤਾ ਸੀ। ਤਾਂ ਮੈਂ ਅੱਗੇ ਅੱਗੇ ਹੁੰਦਾ ਸੀਗਾ, ਪ੍ਰਕਾਸ਼ ਸਿੰਘ ਬਾਦਲ ਜੀ ਤੇ ਪਿੱਛੇ ਹੁੰਦੇ ਸੀਗੇ। ਫਿਰ ਮੈਂ ਜਦੋਂ ਉਹ ਪਹੁੰਚ ਜਾਂਦੇ ਸੀ, ਮੈਂ ਅਗਲੇ ਪਿੰਡ ਪਹੁੰਚ ਜਾਂਦਾ ਸੀ। ਸੋ ਆਹ ਜਿਹੜੇ ਪਿੰਡ ਉਹ ਮੱਲਣ ਤੋਂ ਲੈ ਕੇ ਗੂੜੀ ਸੰਗਰ ਤੋਂ ਲੈ ਕੇ ਭਲਾਈਆਣਾ, ਭੂੰਦੜ, ਦੋਦਾ, ਕੌਣੀ, ਸਾਰੇ ਜਿਹੜੇ ਪਿੰਡ ਹੈ, ਇਹ ਮੈਂ ਤਾਂ ਫਿਰਨੀਆਂ ਵੀ ਜਾਣਦਾ ਇਹਨਾਂ ਦੀਆਂ, ਠੀਕ ਹੈ ਨਾ। ਤੇ ਫਿਰ ਜਿੱਥੇ ਰਹਿਣਾ ਹੁੰਦਾ ਸੀ, ਜਿੱਥੇ ਕਹਿ ਦਿੰਦੇ ਸੀਗੇ ਜਿਹੜੇ ਪ੍ਰਬੰਧਕ ਸੀ, ਮੈਂ 1996 ਚ ਅੱਜ ਤੋਂ 28 ਸਾਲ ਪਹਿਲਾਂ 16 ਦਿਨ ਮੈਂ ਡਿੰਪੀ ਹੋਰਾਂ ਦੇ ਘਰੇ ਰਿਹਾ। ਜਿਹੜਾ ਉਹਨਾਂ ਦਾ ਬੇਟਾ ਹੈ, ਇਹਨੂੰ ਮੈਂ ਗੋਦੀ ਚੱਕ ਕੇ ਖੜਾਇਆ ਹੋਇਆ ਹੈ। ਤੇ ਸਨੀ ਬੈਠਾ ਹੈ, ਛੋਟਾ ਭਾਈ ਹੈ। ਸੋ ਮੈਨੂੰ ਤਾਂ ਬੜਾ ਖੁਸ਼ੀ ਹੈ, ਮੈਂ ਕਿ ਆਪਦੇ ਮੈਂ ਪਰਿਵਾਰ ਚ ਆ ਗਿਆ ਜਾਂ ਇਹ ਮੇਰੇ ਪਰਿਵਾਰ ਚ ਆ ਗਏ, ਕੋਈ ਗੱਲ ਹੈ। ਦੋਸਤੋ, ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਵੱਖ-ਵੱਖ ਪਾਰਟੀਆਂ 'ਚ, 1155 ਪਾਰਟੀਆਂ ਦੇ ਹੈਗੀਆਂ ਰਜਿਸਟਰਡ ਦੇਸ਼ 'ਚ, ਹਰੇਕ ਪਾਰਟੀ 'ਚ, ਪਰ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਪਾਰਟੀ ਨਹੀਂ ਛੱਡਦੇ, ਪਾਰਟੀ ਉਹਨਾਂ ਨੂੰ ਛੱਡ ਦਿੰਦੀ ਹੈ। ਜਦੋਂ ਉਹਨਾਂ ਨੂੰ ਨਹੀਂ ਮੰਨੀ ਜਾਂਦੀ ਗੱਲ, ਜੋ ਇੱਛਾਵਾਂ ਲੋਕ ਰੱਖਦੇ ਨੇ ਜਦੋਂ ਨਹੀਂ ਪੂਰੀਆਂ ਹੁੰਦੀਆਂ, ਜਾਂ ਫਿਰ ਕੋਈ ਨੀਅਤ ਦੇ ਵਿੱਚ ਖੋਟ ਆ ਜੇ ਕਿ ਇਹਨੂੰ ਫਿਰਦਾ ਰਹਿਣ ਦਿਓ, ਆਪਾਂ ਤਾਂ ਇੱਧਰ ਹੀ ਰਹਿਣਾ, ਆਪਾਂ ਆਪਦਾ ਪਰਿਵਾਰ ਕੁਨਬਾ ਪਾਲਣਾ, ਫਿਰ ਉਹ ਬੰਦੇ, ਮੈਂ ਇਹ ਨਹੀਂ ਕਹਿੰਦਾ ਕਿ ਡਿੰਪੀ ਨੇ ਪਾਰਟੀ ਛੱਡੀ ਹੈ, ਮੈਂ ਕਹਿੰਦਾ ਪਾਰਟੀ ਨੇ ਡਿੰਪੀ ਛੱਡਿਆ। ਇਹ ਪਾਰਟੀ ਹੁਣ ਜਿੰਨਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪਊਗਾ, ਆਪਣਾ ਭੁਗਤ ਲੈਣ, ਕਿਉਂਕਿ ਹਰ ਰੋਜ਼ ਕੋਈ ਇਹੋ ਜਿਹੀ ਡੈਡੀਕੇਸ਼ਨ ਵਾਲੇ ਬੰਦੇ ਨਹੀਂ ਪੈਦਾ ਹੁੰਦੇ, ਨਾ ਹੀ ਮਿਲਣ। ਪਾਰਟੀਆਂ ਤਰਸਦੀਆਂ ਫਿਰਦੀਆਂ ਰਹਿੰਦੀਆਂ ਨੇ ਕਿ ਕੋਈ ਮਿਹਨਤ ਕਰਨ ਵਾਲਾ, ਕੋਈ ਲੋਕਾਂ ਦੇ ਕੁੰਡੇ ਆਪ ਖੜਕਾ ਕੇ ਲੋਕਾਂ ਦੇ ਕੰਮ ਪੁੱਛਣ ਵਾਲਾ ਕੋਈ ਬੰਦਾ ਮਿਲ ਜੇ, ਇਹੋ ਜਿਹਾ ਵਲੰਟੀਅਰ ਮਿਲ ਜੇ।
ਤਾਂ aam aadmi party ਜਦੋਂ ਬਣੀ ਸੀ ਤਾਂ ਕੇਜਰੀਵਾਲ ਜੀ ਨੇ ਇਹੀ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਲੋਕ ਹੈਗੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਆਜੋ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਦੇਸ਼ ਦੀ ਸੇਵਾ ਕਰੀਏ, ਆਪਾਂ ਲੋਕਾਂ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ। ਇਹ ਮਕਸਦ ਵਾਸਤੇ ਪਾਰਟੀ। ਇਸੇ ਕਰਕੇ ਮੈਂ ਜਦੋਂ ਮਨਪ੍ਰੀਤ ਬਾਦਲ ਜੀ ਨੇ ਪਾਰਟੀ ਬਣਾਈ ਪੀਪਲਜ਼ ਪਾਰਟੀ ਆਫ punjab, ਤਾਂ ਉਹਨਾਂ ਨੇ ਕਿਹਾ ਜਿਹੜੇ punjab ਨੂੰ ਪਿਆਰ ਕਰਦੇ ਨੇ ਮੇਰਾ ਸਾਥ ਦੇ ਦੇਣ। ਵੀਰੋ, ਮੈਂ ਉਸ ਵੇਲੇ ਬਹੁਤ ਵੱਡਾ ਕਲਾਕਾਰ ਸੀ, ਮੈਂ ਕੋਈ ਫੇਲ ਕਲਾਕਾਰ ਨਹੀਂ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਮੈਂ ਇੱਕ ਮਿੰਟ ਲਈ ਦੇਰ ਨਹੀਂ ਲਾਈ ਕਿ ਯਾਰ punjab ਦੀ ਸੇਵਾ ਕਰਨੀ ਹੈ, ਉਹ ਦੂਜੀਆਂ ਪਾਰਟੀਆਂ ਜਾ ਨਹੀਂ ਸਕਦੇ, ਇਹ ਨਵੀਂ ਹੈ ਤੋ ਇੱਥੇ ਚੱਲਦੇ ਹਾਂ। ਮੈਂ ਆਪਣਾ ਕੈਰੀਅਰ ਛੱਡਤਾ ਜੀ, ਮੈਂ ਆਪਣਾ ਜਿਹੜਾ ਕੰਮ ਕਰਦਾ ਸੀਗਾ ਛੱਡਤਾ ਤੇ ਲੱਗ ਗਿਆ ਨਾਲ ਕਿ ਚਲੋ ਪਾਰਟੀ ਬਣਾਈਏ ਨਵੀਂ, ਖੜੀ ਕਰਾਂਗੇ ਪਾਰਟੀ। ਲੋਕ ਪਿਆਰ ਕਰਦੇ ਸੀ ਪਹਿਲਾਂ ਤੋਂ, 17.5 ਸਾਲ ਦੀ ਉਮਰ ਤੋਂ ਮੈਨੂੰ bhagwant mann ਬਣਾਤਾ ਸੀ ਲੋਕਾਂ ਨੇ। ਸੋ ਵੀਰੋ, ਲਹਿਰੇ ਗਾਗੇ ਤੋਂ ਮੈਂ ਇਲੈਕਸ਼ਨ ਲੜਿਆ ਤਾਂ ਹਾਰ ਗਏ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਆਪਣੇ ਆਪਣਾ ਗੱਲ ਕੀਤੀ, ਕੋਈ ਗੱਲ ਨਹੀਂ, ਲੋਕਾਂ 'ਚ ਰਹੋ। ਲੋਕ ਕਈ ਵਾਰੀ ਚੈੱਕ ਕਰਦੇ ਹੁੰਦੇ ਆ, ਲੋਕ ਨਾ ਟੈਸਟ ਕਰਕੇ ਦੇਖਦੇ ਹੁੰਦੇ ਆ ਵੀ ਕਿਤੇ ਇਕੱਲਾ ਜਿੱਤਣ ਤਾਂ ਨਹੀਂ ਆਇਆ, ਨਾਲ ਖੜੂਗਾ ਇਹ, ਇੱਕ ਵਾਰੀ ਹਰਾ ਕੇ ਦੇਖ ਲੈਂਦੇ ਆ। ਤਾਂ ਮੈਂ ਉੱਥੇ ਹੀ ਖੜਾ ਰਿਹਾ, ਮੈਂ ਸੇਮ ਜਗ੍ਹਾ ਤੇ ਹੀ ਖੜਾ ਰਿਹਾ। ਪਰ ਅਚਾਨਕ ਅਚਾਨਕ ਕੀ ਹੋਇਆ ਕਿ ਮਨਪ੍ਰੀਤ ਬਾਦਲ ਹੋਰੀ ਕਹਿੰਦੇ ਮੈਂ ਤਾਂ ਕਾਂਗਰਸ 'ਚ ਆਊਂਗਾ। ਮੈਂ ਕਿਹਾ ਜੀ ਤੁਸੀਂ ਸਾਡੇ ਕੈਰੀਅਰ ਤੁਸੀਂ ਛੁਡਾ ਤੇ, ਕੋਈ ਕਿਸੇ ਦਾ ਸ਼ੈਲਰ ਸੀ, ਕਿਸੇ ਦੀ ਬੱਸਾਂ ਸੀ, ਸਾਰਾ ਖਤਰੇ 'ਚ ਪਾਤਾ, ਤੇ ਤੁਸੀਂ ਆਪ ਹੁਣ ਤੁਸੀਂ ਸਾਨੂੰ ਛੱਡ ਕੇ ਚੱਲੇ ਹੋ। ਮੈਂ ਕਿਹਾ ਜਨਾਬ ਇੱਕ ਮੇਰੀ ਗੱਲ ਸੁਣ ਲਓ, ਜੇ ਪਾਰਟੀ ਬਦਲਣੀ ਸੀ ਨਾ ਤੁਸੀਂ ਸਿੱਧੇ ਚਲੇ ਜਾਂਦੇ akali dal ਤੋਂ ਕਾਂਗਰਸ 'ਚ, ਵਿੱਚ ਭਗਤ ਸਿੰਘ ਨੂੰ ਪਾਉਣ ਦੀ ਲੋੜ ਨਹੀਂ ਸੀ। ਹੁਣ ਗਵਾਹ ਤਾਂ ਪਾ ਲਿਆ ਖਟਕੜ ਕਲਾਂ ਜਾ ਕੇ ਭਗਤ ਸਿੰਘ, ਹੁਣ ਤੁਸੀਂ ਗੱਲਾਂ ਕਰ ਰਹੇ ਹੋ ਕਿ ਮੈਂ ਕਾਂਗਰਸ ਜਾਊਂਗਾ। ਮੈਂ ਕਿਹਾ ਇਹ ਤਾਂ ਨਹੀਂ ਹੋਊਗਾ ਜੀ, ਮੈਂ ਤਾਂ ਭਗਤ ਸਿੰਘ ਦੇ ਨਾਲ ਹੀ ਖੜੂੰ, ਮੈਂ ਤਾਂ ਉੱਥੇ ਹੀ ਖੜੂੰ, ਮੈਂ ਤਾਂ ਉਹਦੇ ਪੈਰਾਂ 'ਚ ਚਰਨਾਂ ਦੀ ਧੂੜ ਆ ਮੈਂ ਤਾਂ। ਸੋ ਵੀਰੋ 14 'ਚ ਉਹ ਕਾਂਗਰਸ ਵੱਲੋਂ ਖੜੇ ਹੋਏ ਬਠਿੰਡੇ ਤੋਂ, ਮੈਂ ਸੰਗਰੂਰ ਤੋਂ। aam aadmi party, aam aadmi party ਜਿਹੜੀ ਪਾਰਟੀ ਅਸੀਂ ਬਣਾਈ ਸੀ ਉਹਦੇ ਨਾਲੋਂ 1.5 ਸਾਲ ਬਾਅਦ ਚ ਬਣੀ ਹੈ। ਮੈਂ ਛੋਟੀ ਪਾਰਟੀ ਜੁਆਇਨ ਕੀਤੀ, ਜੂਨੀਅਰ ਪਾਰਟੀ, ਤੇ ਉਹ ਕਿਉਂਕਿ ਮੈਂ ਲੋਕਾਂ 'ਚ ਵਿਚਰਦਾ ਰਿਹਾ, ਉਸੇ ਇਲਾਕੇ ਤੋਂ ਸੰਗਰੂਰ ਤੋਂ ਲਹਿਰਾ ਗਾਗਾ ਉਹਦੇ ਵਿੱਚ ਪੈਂਦਾ, ਉਸੇ ਇਲਾਕੇ ਤੋਂ 2.25 ਲੱਖ ਵੋਟਾਂ ਤੇ ਸੁਖਦੇਵ ਸਿੰਘ ਢੀਂਡਸਾ ਤੇ ਬਜਿੰਦਰ ਸਿੰਘ ਨੂੰ ਹਰਾ ਕੇ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਦੀਆਂ। ਸੋ ਪਬਲਿਕ ਹੈ ਜੀ, ਲੋਕ ਹੈ, ਲੋਕਾਂ ਨੂੰ ਪਿਆਰ ਨਾਲ ਗੱਲ ਕਰੋ, ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪੂਰੇ ਉਤਰੋ। ਤੁਹਾਨੂੰ ਕਾਹਦੇ ਵਾਸਤੇ ਫਿਰ ਬਣਾਉਂਦੇ ਲੋਕ? ਇਸੇ ਕੰਮ ਵਾਸਤੇ ਬਣਾਉਂਦੇ ਆ। ਇਹ ਕੰਮ ਥੋੜੀ ਹੈ ਕਿ ਜਦੋਂ ਤਾਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਘਰ ਘਰ ਜਾਂਦੇ ਹਾਂ। ਆ ਜਿਹੜੇ ਕੋਠੇ ਨੇ, ਢਾਣੀਆਂ ਨੇ, ਉੱਥੇ ਵੀ ਜਾਂਦੇ ਹਾਂ ਹੱਥ ਜੋੜ ਕੇ ਵੀ ਖਿਆਲ ਰੱਖਿਓ ਜੀ। ਜਦੋਂ ਜਿੱਤ ਜਾਂਦੇ ਹਾਂ ਕਹਿੰਦੇ ਚੰਡੀਗੜ੍ਹ ਆ ਜਿਓ ਜੀ। ਕੀ ਗੱਲ ਬਈ, ਜਿੱਤਣ ਤੋਂ ਬਾਅਦ ਕਿਉਂ ਨਹੀਂ ਆਉਂਦੇ ਵਾਪਸ ਉਹਨਾਂ ਕੋਲੇ? ਅਸੀਂ ਤਾਂ ਆਮ ਘਰਾਂ ਚੋਂ ਉੱਠ ਕੇ ਆਏ ਹਾਂ ਜੀ, ਖੇਤੀ ਕਰਨ ਵਾਲਾ ਪਰਿਵਾਰ ਹੈ, ਦੋ ਵਾਰੀ ਐਸੇ ਟਰੈਕਟਰ ਤੋਂ ਬਾਂਹ ਤੜਵਾਈ ਹੋਈ ਹੈ। ਉਹ ਤਾਂ ਹੁਣ ਜੇ ਚੱਕਰ ਨਾ ਪੈਣ ਤੇ ਟੱਸ ਪਹਿਲਾਂ ਸਿੱਟਦੀ ਏ, ਐਂ ਮਾਰਦਾ, ਇੱਥੋਂ ਕੱਢ ਦਿੰਦਾ ਜੀ। ਆ ਦੇਖ ਲਓ, ਬਿੰਗੀ ਹੈ ਇਹਦੇ ਨਾਲੋਂ। ਹੁਣ ਤਾਂ ਆਸ਼ੇ ਸੈਲਫ ਸਟਾਰਟ ਆ ਗਏ ਨਾ। ਸੋ ਇਸ ਕਰਕੇ ਪੱਖਿਆਂ ਦੀਆਂ ਜੈਨ ਡੋਰੀਆਂ ਬਦਲ ਕੇ ਦੋ ਵੀਲਾਂ ਵਾਲੇ ਇੰਜਣ ਦੇ ਸਲੈਂਸਰ ਮੂਹਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ, ਜਮਾ ਥੱਲੋਂ ਆਏ ਆ। ਸੋ ਹੁਣ ਜੇ ਪਰਿਵਾਰ ਸੇਵਾ ਕਰਨੀ ਚਾਹੁੰਦਾ, ਪਰ ਕਿਸੇ ਦਾ ਮਨ ਹੀ ਨਹੀਂ ਬਣ ਰਿਹਾ ਕਿ ਇਹਨੂੰ ਸੇਵਾ ਦਾ ਮੌਕਾ ਹੀ ਦੇ ਦਈਏ। ਸਾਡੀ aam aadmi party 'ਚ ਸਭ ਤੋਂ ਵਧੀਆ ਮੌਕੇ ਨੌਜਵਾਨਾਂ ਵਾਸਤੇ, ਮੁੰਡੇ ਕੁੜੀਆਂ ਜਿਹੜੇ ਰਾਜਨੀਤੀ ਚ ਆਉਣਾ ਚਾਹੁੰਦੇ ਆ, ਸਭ ਤੋਂ ਵਧੀਆ ਪਲੇਟਫਾਰਮ aam aadmi party ਹੈ। ਆ ਸਾਡੇ ਬੈਠੇ ਨੇ, ਸਾਡੇ ਨੌ ਜੈਤੋ ਵਾਲਾ ਐਮਐਲਏ ਬੈਠਾ, ਸਾਡਾ ਮੁਲਕ ਬੈਠਾ, ਸਾਡੇ ਕਾਕਾ ਬਰਾੜ ਜੀ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ, ਇਹ ਕੁਲਦੀਪ ਢੋਸ ਹੋਰਾਂ ਦੇ ਬੇਟੇ ਨੇ ਜਿਹੜੇ ਕਿ ਸਾਡੇ ਨਾਲ ਪੀਵੀਪੀ ਚ ਹੁੰਦੇ ਸੀ, ਲਾਡੀ ਢੋਸ ਅੱਜ ਕੱਲ੍ਹ ਧਰਮਕੋਟ ਤੋਂ ਐਮਐਲਏ। ਸੋ ਸਾਡੇ ਤਾਂ 26 26 27 27 ਸਾਲ ਦੇ ਮੁੰਡੇ ਕੁੜੀਆਂ ਜਿੱਤ ਗਏ। ਤੁਸੀਂ ਦੇਖ ਲਓ, ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ। ਇੱਥੇ ਦੇਖ ਲਓ ਤੁਸੀਂ, 94 ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਹੀ ਹਾਰੇ ਸੀ, ਖੁੱਡੀਆਂ ਪਰਿਵਾਰ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਜੀ। ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਧੱਕਾ ਕੀਤਾ ਸੀ। ਜਥੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ, ਬਹੁਤ ਮਤਲਬ ਰੱਬੀ ਰੂਹ ਸੀਗੇ, ਉਹਨਾਂ ਨਾਲ ਧੱਕਾ ਕੀਤਾ, ਕਿਸ ਲੈਵਲ ਤੱਕ ਧੱਕਾ ਕੀਤਾ ਤਾਂ ਪਰਮਾਤਮਾ ਨੇ ਫਿਰ ਪਾਸਾ ਪਲਟਤਾ। ਵਕਤ ਹੈ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਇਹ ਵਕਤ ਹੈ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵਕਤ ਹੈ। ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ, ਰਾਜ ਕਰਾਂਗੇ 25 ਸਾਲ। ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ, ਅੱਜ 25 ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐਂ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ, ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ, ਕਿਸੇ ਨਾਲ ਹੱਥ ਨਹੀਂ ਮਿਲਾਉਣਾ। ਬੰਦਾ ਹੱਥ ਕੱਢੀ ਖੜਾ, ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ, ਐਂ ਸਮਝਣ ਲੱਗ ਗਏ ਸੀਗੇ ਪਤਾ ਨਹੀਂ ਅਸੀਂ, ਉਹਨਾਂ ਨੂੰ ਇਹ ਨਹੀਂ ਪਤਾ ਸੀ। ਅੱਛਾ, ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ 'ਚ ਵੀ 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚੱਲ ਪਿਆ ਕੰਮ ਆਪਣਾ ਵਧੀਆ। ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਆਊ ਹਜੇ ਇੱਕ।
ਆਹ ਨਹੀਂ ਪਤਾ ਸੀ ਉਹਨਾਂ ਨੂੰ। ਸੋ ਅਸੀਂ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਹਾਂ ਪੰਜਾਬ ਵਾਸਤੇ। ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ, ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਨੂੰ ਗੱਲ ਹੋਈ ਹੈ ਨਾ, 4-5 ਦਿਨ ਹੋਏ ਆ ਜੇ ਗੱਲ ਹੋਈ ਨੂੰ।
4-5 ਦਿਨ ਹੋਏ ਆ।
ਮੈਂ ਉਦੋਂ ਕਿਹਾ ਸੀ, ਡਿੰਪੀ ਵੀਰ ਅੱਧੇ ਮਨ ਨਾਲ ਨਾ ਆਈ, ਜੇ ਤੈਨੂੰ ਸੁਖਬੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣਦਾ ਮਾਨ ਸਨਮਾਨ ਦਿੰਨਾ, ਤਾਂ ਭਾਵੇਂ ਨਾ ਆਈ ਕੋਈ ਗੱਲ ਨਹੀਂ, ਪਰ ਜੇ ਇੱਧਰ ਆਉਣਾ ਤਾਂ 100% ਮਨ ਨਾਲ ਆਈ। ਉਦੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ, ਤੈਨੂੰ ਕਿੱਥੇ ਤੱਕ ਪਹੁੰਚਾਉਣਾ, ਲੋਕਾਂ ਦੀ ਸੇਵਾ ਕਿੰਨੀ ਕਰਾਉਣੀ ਹੈ, ਮੇਰਾ ਕੰਮ ਹੈ। ਸੋ ਇਹ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ। ਅੱਜ ਕੋਈ ਬੰਦਾ, ਮੈਂ ਮੇਰੇ 32 ਦੰਦ ਹੈ, ਕਈ ਵਾਰੀ ਨਾ ਮੇਰੀਆਂ ਕਹੀਆਂ ਹੋਈਆਂ ਸੱਚੀਆਂ ਹੋ ਜਾਂਦੀਆਂ। ਮੈਨੂੰ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਇਹੋ ਜਿਹਾ ਕੁਝ, ਸੱਚਾ ਹੋ ਜਾਂਦਾ। ਤੇ ਮੈਂ ਨਾ ਮਾਘੀ ਮੇਲੇ ਤੇ ਭਾਸ਼ਣ ਦੇ ਰਿਹਾ ਸੀ, ਮਨਪ੍ਰੀਤ ਬਾਦਲ ਵਾਲੀ ਪਾਰਟੀ ਸੀ, 2013 ਦੀ ਜਨਵਰੀ, ਤਾਂ ਐਂ ਰੋਡ ਤੇ ਹੀ ਸੀ ਰੈਲੀ ਵਾਲੀ ਜਗ੍ਹਾ, ਗੱਡੀਆਂ ਲੰਘੀਆਂ ਲੰਘੀਆਂ। ਮੈਂ ਕਿਹਾ ਵੀ ਰੁਕਣਾ ਪੈ ਗਿਆ, ਲੋਕ ਝਾਕਣ ਲੱਗ ਪਏ, ਕੌਣ ਹੈ? ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ। ਰਾਜ ਸੀ ਉਦੋਂ, ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ, ਮੈਂ ਕੋਈ ਨਹੀਂ ਲੰਘ ਲੈਣ ਦੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਕਿ ਗੱਡੀ 'ਚ ਬੈਠ ਜੂ ਇਹਨਾਂ ਵਿੱਚ। ਅੱਜ ਹਾਲਤ ਹੋਈ ਵੀ ਹੈ। ਅੱਜ ਕੋਈ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ, ਅਗਲਾ ਕਹਿੰਦਾ ਛੱਡੋ ਜੀ, ਫੇਸਬੁੱਕ ਤੇ ਪੈ ਗਈ, ਗਾਲਾਂ ਪੈਣਗੀਆਂ। ਕਿਉਂਕਿ ਲੋਕ ਕਹਿੰਦੇ ਯਾਰ ਆਹ ਇਹਨਾਂ ਨਾਲ ਖੜੇ ਹੋ ਤੁਸੀਂ, ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ। ਮੈਂ ਡਿੰਪੀ ਹੋਰਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ। ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਬੋ ਚਲਾ ਜਾ। ਲੈ ਦੱਸ, ਜਿੱਥੇ ਲੋਕ ਬੰਦਾ ਜੰਮਿਆ ਪਲਿਆ, ਜਿੱਥੇ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ, ਉੱਥੋਂ ਹੀ ਆਊਗਾ ਉਹ ਤਲਵੰਡੀ ਸਾਬੋ। ਤੇ ਆਹ ਹਾਲਾਤ ਨੇ ਇਹਨਾਂ ਅਸਲ 'ਚ ਕੀ ਹੈ ਨਾ, ਹੁਣ ਆਹ ਹਾਲਾਤ ਹੋ ਗਏ। ਇਹ akali dal ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ, ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ, ਪਰ ਮੁੱਦੇ ਮੂਹਰੇ ਆਉਂਦੇ ਰਹੇ। ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਵੀ ਕਚਹਿਰੀ ਨੇ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ। ਹੁਣ ਠੀਕ ਹੈ, ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਤੁਹਾਡੇ ਨੇ, ਤੁਸੀਂ ਕੇਸ ਆਪਦੇ ਹੱਕ 'ਚ ਆਪ ਹੀ ਬੰਦਾ ਆਪਦੇ ਵਿਰੁੱਧ ਕਿਵੇਂ ਜਾਂਚ ਕਰਾ ਲੂਗਾ? ਅਸੀਂ ਲੱਗੇ ਹੋਏ ਹਾਂ, ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ 'ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅਸੀਂ ਵੀ ਵਾਅਦਾ ਕਰਕੇ ਆਏ ਹਾਂ, ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ। ਸੋ ਵੀਰੋ, ਤੇ ਪ੍ਰਮਾਤਮਾ ਦੇ ਰਿਹਾ ਸਜ਼ਾ ਫਿਰ ਹੁਣ ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ। ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ, ਕਬੂਤਰ ਅੱਖਾਂ ਮੀਚ ਲੈਂਦਾ, ਕਬੂਤਰ ਨੂੰ ਦੇਖਣੋਂ ਹਟ ਜਾਂਦਾ, ਕਬੂਤਰ ਸੋਚਦਾ ਬਿੱਲੀ ਨੂੰ ਵੀ ਦੇਖਣੋਂ ਹਟ ਗਿਆ ਹੋਣਾ ਇਦਾਂ ਹੀ, ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ। ਇਹਨਾਂ ਦਾ ਮੈਂ ਬਿੱਲੀ ਤੋਂ ਯਾਦ ਆ ਗਿਆ, ਇਹਨਾਂ ਦਾ ਉਹੀ ਹੈ। ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ, ਉਹ ਦੁੱਧ ਦੱਧ ਜੂਠਾ ਕਰ ਦਿਆ ਕਰੇ, ਭਾਂਡੇ ਸੁੱਟ ਦਿਆ ਕਰੇ। ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ, ਉਹਨੂੰ ਗੁੱਸਾ ਆਇਆ, ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ। ਬਿੱਲੀ ਨੂੰ ਬੋਰੀ 'ਚ ਪਾਇਆ, ਦੂਰ ਛੱਡਿਆ। ਲਾਣੇਦਾਰ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਫੇਰ ਗੁੱਸਾ ਆ ਗਿਆ, ਕਹਿੰਦਾ ਫੇਰ ਆ ਗਈ ਇਹ। ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ। ਬਿੱਲੀ ਬੋਰੀ 'ਚ ਪਾਈ, ਹੋਰ ਦੂਰ ਛੱਡਿਆ, ਉਹੀ ਫੇਰ ਗੱਲ ਹੋਈ। ਲਾਣੇਦਾਰ ਆਪ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਕਹਿੰਦਾ ਯਾਰ ਮੇਰੇ ਸਬਰ ਦਾ ਇਮਤਿਹਾਨ ਲੈਂਦੀ ਹੈ ਇਹ। ਆਪਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ। ਪਾਈ ਬਿੱਲੀ ਬੋਰੀ 'ਚ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਬਾਅਦ ਆਪਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ, ਘਰੇ ਹੀ ਕੀਤਾ ਫੋਨ। ਕਹਿੰਦਾ ਪੁੱਤ ਬਿੱਲੀ ਪਹੁੰਚ ਗਈ। ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਘਰੇ ਆਈ ਨੂੰ। ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ, ਮੈਂ ਘਰ ਭੁੱਲਿਆ ਫਿਰਦਾ। ਆਹ ਹਾਲਤ ਹੈ akali dal ਦੀ। ਹੁਣ ਮੁੱਦੇ ਪਹਿਲਾਂ ਘਰੇ ਆ ਜਾਂਦੇ ਸੀ, ਆਪ ਪਿੱਛੇ ਰਹਿੰਦੇ ਸੀ। ਹੁਣ ਮੁੱਦੇ ਤਾਂ ਘਰੇ ਪਏ ਨੇ, ਆਪ ਘਰ ਭੁੱਲੇ ਫਿਰਦੇ ਨੇ ਵੀ ਕਿੱਥੇ ਜਾਣਾ, ਕਿੱਧਰ ਜਾਣਾ, ਕੀ ਕਰਨਾ। ਆਹ ਹਾਲਤ ਹੈ ਇਹਨਾਂ ਦੀ। ਸੋ ਇਸ ਕਰਕੇ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਗਰਮੀ ਦੇ ਬਾਵਜੂਦ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸਵਾਰਥ ਦੇ, ਜਦ ਤੁਹਾਨੂੰ ਕੋਈ ਲਾਲਚ ਦੇ ਕੇ ਬੁਲਾਇਆ ਹੋਵੇ, ਇਹ ਬਹੁਤ ਵੱਡੀ ਗੱਲ ਹੈ ਜੀ ਅੱਜ ਦੇ ਜ਼ਮਾਨੇ 'ਚ, ਜਿੱਥੇ ਭਾਈ ਦੀ ਭਾਈ ਨਾਲ ਨਹੀਂ ਬਣਦੀ, ਜਿੱਥੇ ਰਿਸ਼ਤੇਦਾਰ ਨਾਲ ਨਹੀਂ ਖੜਦੇ ਔਖੇ ਸਮੇਂ ਤੇ, ਤੇ ਤੁਸੀਂ ਡਿੰਪੀ ਦੇ ਨਾਲ ਖੜੇ ਹੋ ਇਸ ਔਖੇ ਮੌਕੇ ਤੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਨੂੰ, ਜਿਵੇਂ ਪੰਜਾਬੀ 'ਚ ਕਹਿੰਦੇ, ਫੁੱਲ ਦੀ ਨਹੀਂ ਆਉਣ ਦਿੰਦੇ। ਤੁਸੀਂ ਸਾਡੇ ਸਾਰੇ ਸਤਿਕਾਰਯੋਗ ਹੋ, ਤੁਹਾਡਾ ਮਾਣ ਇੱਜ਼ਤ ਦੁੱਗਣਾ ਤਿੱਗਣਾ ਤੁਹਾਨੂੰ ਦੇਵਾਂਗੇ, ਕਿਉਂਕਿ ਤੁਸੀਂ ਇੱਕ ਇਹੋ ਜਿਹੇ ਬੰਦੇ ਨੂੰ ਸਾਡੇ ਕੋਲੇ ਭੇਜ ਰਹੇ ਹੋ ਜਿਹੜੇ ਕੋਲੇ ਤਜਰਬਾ ਹੈ ਔਰ ਜਜ਼ਬਾ ਹੈ ਕੰਮ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ ਹੀ ਚਾਹੀਦਾ ਹੁੰਦਾ। ਬਾਕੀ ਪ੍ਰਮਾਤਮਾ ਨੇ ਸਭ ਕੁਝ ਇਹਨਾਂ ਨੂੰ ਦਿੱਤਾ ਹੋਇਆ ਹੈ। ਇਹ ਕੋਈ ਲਾਲਚ ਵਾਲੇ ਜਾਂ ਕੋਈ ਹੋਰ, ਦੇਖੋ ਪੈਸਾ ਹਰ ਜਗ੍ਹਾ ਨਹੀਂ ਹੁੰਦਾ, ਪੈਸਾ ਹਰ ਜਗ੍ਹਾ ਨਹੀਂ। ਸਾਡੇ ਤਾਂ ਗੁਰੂਆਂ ਨੇ ਸਾਨੂੰ ਦੱਸਿਆ ਕਿ ਗਰੀਬਾਂ ਦੇ ਹੱਕ 'ਚ ਖੜੋ, ਮਜ਼ਲੂਮਾਂ ਦੇ ਹੱਕ 'ਚ ਖੜੋ, ਸਾਨੂੰ ਪ੍ਰੇਰਣਾ ਦਿੱਤੀ ਹੋਈ ਹੈ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਨਜ਼ਾਰਾ ਵੱਖਰਾ ਹੀ ਹੁੰਦਾ। ਨਹੀਂ ਇੱਥੇ ਹਾਲਤ ਇਹ ਹੈ ਆ ਦੂਜੀਆਂ ਪਾਰਟੀਆਂ ਵਾਲਿਆਂ ਦੀ, ਹਨਾ, ਕਿ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀ ਇਹਨੇ ਜਾਂ ਲੈ ਗਏ ਇੱਕ ਅੱਧੀ, ਹਨਾ। ਸੋ ਕਿਉਂਕਿ ਉਹਨਾਂ ਤੇ ਯਕੀਨ ਹੀ ਨਹੀਂ ਰਿਹਾ, ਉਹਨਾਂ ਤੇ ਯਕੀਨ ਨਹੀਂ ਰਿਹਾ। ਅੱਜ ਦੇ ਜ਼ਮਾਨੇ 'ਚ ਯਕੀਨ ਵਾਲਾ ਲੀਡਰ ਮਿਲ ਜੇ ਉਸ ਇਲਾਕੇ ਤੋਂ, ਮੈਂ ਕਹਿੰਦਾ ਖੁਸ਼ਕਿਸਮਤ ਇਲਾਕਾ ਕੋਈ ਨਹੀਂ ਜੇ ਕੋਈ ਯਕੀਨ ਵਾਲਾ ਲੀਡਰ ਮਿਲ ਜੇ। ਸੋ ਯਕੀਨ ਹੀ ਸਭ ਤੋਂ ਵੱਡੀ ਗੱਲ ਹੈ, ਵਿਸ਼ਵਾਸ। ਜਿਹੜਾ 38 ਸਾਲ ਦਾ ਭੰਗ ਹੈ ਨਾ, ਉਹ ਕੱਢ ਦਾਂਗੇ, ਕੱਢ ਦਾਂਗੇ, ਟਾਈਮ ਵੱਧ ਲਾ ਲਾਂਗੇ, ਓਵਰ ਟਾਈਮ ਲਾ ਲਿਆ ਕਰਾਂਗੇ, ਹਨਾ, ਓਵਰ ਟਾਈਮ ਲਾ ਲਿਆ ਕਰਾਂਗੇ। ਮੈਨੂੰ ਤਾਂ ਲੱਗਦਾ ਹੁਣ ਫਿਰ ਵੋਟਾਂ ਵੋਟਾਂ ਦਾ ਮੈਨੂੰ ਕੀ ਲੋੜ ਪਊਗੀ ਹੁਣ ਹੈ? ਹਾਂਜੀ ਹਾਂਜੀ, ਨਾਲ ਹੈ, ਨਾਲ ਹੈ, ਨਾਲ ਹੈ। ਸੋ ਮੈਨੂੰ ਲੱਗਦਾ ਨਹੀਂ, ਮੈਂ ਜੋ ਆਉਂਦਾ, ਜਦੋਂ ਇੱਥੇ ਹੈਲੀਕਾਪਟਰ ਉਤਰਿਆ, ਉੱਥੋਂ ਲੈ ਕੇ ਇੱਥੇ ਤੱਕ ਸਾਰੇ ਦੁਕਾਨਾਂ ਚੋਂ ਬਾਹਰ ਨਿਕਲ ਕੇ, ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਐਦਾਂ ਕਰਕੇ ਪਿਆਰ ਦੇਣ। ਮੈਂ ਰਾਜਵੀਰ ਨੂੰ ਕਿਹਾ, ਮੈਂ ਕਿਹਾ ਇੱਥੇ ਤਾਂ ਮੈਨੂੰ ਲੱਗਦਾ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ, ਇਹਦਾ ਕੰਮ ਫਿਰ ਐਂ ਨਿਬੜ ਗਿਆ ਹੈ। ਸੋ ਇਸ ਕਰਕੇ ਹੁਣ ਆਪ ਆਪ ਭੱਜਦੇ ਫਿਰਦੇ ਨੇ। ਜਦ ਹਿੰਮਤ ਹੁੰਦੀ ਨਾ ਫਿਰ, ਜਦੋਂ ਡਿੰਪੀ ਨੇ ਕਿਹਾ ਸੀਗਾ ਵੀ ਜਾਂ ਤਾਂ ਤੁਸੀਂ ਆਪ ਲੜ ਲਓ, ਮੈਂ ਤੁਹਾਡੇ ਨਾਲ ਖੜੂੰ, ਜਾਂ ਫਿਰ ਮੈਨੂੰ ਲੜਾਓ। ਤੇ ਹੁਣ ਨਾ ਡਿੰਪੀ ਰਹੇ ਨਾ ਆਪ ਲੜੂ, ਆਪ ਕਿਤੇ ਲੜ ਲੂ? ਆ ਜਾਓ, ਮੈਂ ਤਾਂ ਭਾਲਦਾ ਫਿਰਦਾ। ਮੈਂ ਤਾਂ ਪਾਰਲੀਮੈਂਟ 'ਚ ਵੀ ਮੇਰਾ ਪੇਚਾ ਉੱਥੇ ਹੀ ਪੈਂਦਾ ਸੀ। ਮੈਂ ਤਾਂ ਰੋਜ਼ ਲੜਦਾ ਸੀ ਨਾ ਵੀ ਤੁਸੀਂ ਖਾ ਕੇ ਲੁੱਟ ਕੇ, ਤੁਸੀਂ ਸਾਡੀ ਜਵਾਨੀ ਬਰਬਾਦ ਕਰਤੀ, ਤੁਸੀਂ ਸਾਡਾ ਬੁਢਾਪਾ ਖਾ ਗਏ, ਸਾਡੇ ਬਚਪਨ ਖਾ ਗਏ, ਆਓ। ਉਹ ਨਹੀਂ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਹੁਣ ਉਹ ਜ਼ਮਾਨੇ ਨਹੀਂ ਰਹੇ ਜਦੋਂ ਇੱਕ ਲਾਣੇਦਾਰ ਦੇ ਕਹਿਣ ਤੇ 25 ਦੀਆਂ 25 ਘਰ ਦੀਆਂ ਵੋਟਾਂ ਪੰਥ ਨੂੰ। ਹੁਣ ਨਹੀਂ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਪੰਥ ਵਾਲੀ ਹੈ ਨਹੀਂ, ਇਹਨਾਂ ਨੂੰ ਕੁਝ ਪਤਾ ਹੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ, ਗਿੱਦੜਬਾਹੇ ਵਾਲਿਓ, ਕੱਲੇ ਕੱਲੇ ਪਿੰਡ ਦਾ ਮੈਂ ਨਕਸ਼ਾ ਜਾਣਦਾ, ਔਰ ਤੁਸੀਂ ਜੋ ਜਿਵੇਂ ਡਿੰਪੀ ਹੋਰਾਂ ਤੋਂ ਮਿਲਦੇ ਰਹਿੰਦੇ ਹੋ, ਕੋਈ ਕਿਸੇ ਪਿੰਡ ਦੀ ਕੋਈ ਪ੍ਰੋਬਲਮ, ਕਿਸੇ ਕਿਸਮ ਦੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕਰਨਾ ਹੈ, ਕੋਈ ਪੁਰਾਣੇ ਨੂੰ ਠੀਕ ਕਰਨਾ ਹੈ, ਤਾਂ ਜਿਹੜੇ ਇਹਨਾਂ ਨੂੰ ਡਿੰਪੀ ਹੋਰਾਂ ਨਾਲ ਸਲਾਹ ਕਰ ਲਓ, ਇਹ ਮੈਨੂੰ ਦੱਸ ਦੇਣਗੇ ਨਾਲ ਦੀ ਨਾਲ ਤੁਹਾਡਾ ਕਿਹੜਾ ਕੰਮ ਹੈ। ਕਿਉਂਕਿ ਮੈਂ ਅੱਜ ਇੰਨਾ ਖੁਸ਼ ਹਾਂ ਕਿ ਬਹੁਤ ਘੱਟ ਮੌਕੇ ਮਿਲਦੇ ਆ ਜਦੋਂ ਤੁਹਾਨੂੰ ਪਾਰਟੀ ਦੇ ਵਿੱਚ ਹੀਰੇ, ਜਿਹੜੇ ਹੀਰੇ ਨੇ ਉਹ ਮਿਲਦੇ ਹੋਣ ਤੁਹਾਨੂੰ ਜੀ। ਤਾਜ 'ਚ ਰੱਖਾਂਗੇ ਇਸ ਹੀਰੇ ਨੂੰ, ਅਸੀਂ ਆਪਣੇ ਆਪਣੇ ਤਾਜ ਦੇ ਵਿੱਚ ਜੜ ਕੇ ਰੱਖਾਂਗੇ। ਕਿਉਂ ਇਹ ਹੀਰੇ ਦੀ ਚਮਕ ਜਿਹੜੀ ਹੈ ਫਿੱਕੀ ਨਹੀਂ ਪੈਣ ਦੇਣੀ। ਕਿਉਂਕਿ ਜਦੋਂ ਕੋਈ ਬੰਦਾ ਇੰਨਾ, ਹਾਲਾਂਕਿ ਤਾਂ ਕਹਿੰਦੇ ਮੈਂ ਤਾਂ ਛੱਡਣ ਚੱਲਿਆ ਸੀ ਬਾਈ। ਮੈਂ ਕਿਹਾ ਛੱਡਣਾ ਕਿਉਂ ਯਾਰ? ਕਹਿੰਦੇ ਮੈਂ ਰਾਜਨੀਤੀ ਤੋਂ ਤੰਗ ਆ ਗਿਆ। ਮੈਂ ਕਿਹਾ ਇੱਕ ਵਾਰੀ ਯਕੀਨ ਕਰਕੇ ਦੇਖ। ਮੈਂ ਕਿਹਾ ਬਟੂਆ ਜਿੱਥੇ ਗਵਾਚਿਆ ਹੋਵੇ ਉੱਥੇ ਹੀ ਆਉਂਦਾ ਹੁੰਦਾ, ਠੀਕ ਹੈ ਨਾ? ਹੁਣ ਬਟੂਆ ਨਕੋਦਰ ਗਵਾਚ ਗਿਆ, ਭਾਲੀ ਜਾਈਏ ਇੱਥੇ ਤਾਂ ਆਪਾਂ ਮਲੋਟ। ਸੋ ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇ 38 ਸਾਲ ਲੱਗ ਗਏ, ਪ੍ਰਮਾਤਮਾ ਨੇ ਮੌਕਾ ਦਿੱਤਾ, 38 ਸਾਲ ਤੈਨੂੰ ਲੱਗਿਆ ਵੀ ਨਹੀਂ ਪ੍ਰੋਪਰ ਲੱਗੇ, ਉਹੀ 38 ਸਾਲ ਕਈ ਵਾਰੀ ਪ੍ਰਮਾਤਮਾ 2 ਸਾਲ 'ਚ ਵੀ ਪੂਰੇ ਕਰ ਦਿੰਦਾ ਹੈ, ਉਹੀ 38 ਸਾਲ 10 ਸਾਲ 'ਚ ਵੀ ਪੂਰੇ। ਸੋ ਪਬਲਿਕ ਹੈ, ਲੋਕ ਹੈ, ਲੋਕਾਂ ਦਾ ਪਿਆਰ ਤੁਹਾਡੇ ਨਾਲ ਹੈ। ਹੋਰ ਤੁਹਾਡੇ ਕੋਲੇ ਸਭ ਤੋਂ ਵੱਡੀ ਪ੍ਰਾਪਰਟੀ ਇਹੀ ਹੈ ਜੀ। ਔਰ ਇਹਨਾਂ ਦੀ ਪਿਆਰ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ, ਕੋਈ ਕੀਮਤ ਨਹੀਂ ਇਸ ਪਿਆਰ ਦੀ, ਮੈਨੂੰ ਤਾਂ ਪਤਾ ਹੈ। ਸੋ ਇਸ ਕਰਕੇ ਦਿਨ ਜਿੱਥੇ ਜਾਂਦੇ ਆ ਲੋਕ ਇਹੀ ਕਹਿੰਦੇ ਆ, ਬਈ ਲੱਗੇ ਰਹੋ ਬਾਈ ਜੀ, ਤੁਹਾਡੇ ਨਾਲ ਆ, ਬਾਕੀ ਇਹਨਾਂ ਦੇ ਮਗਰ ਨਾ ਲੱਗਿਆ ਕਰੋ। ਉਹ ਤਾਂ ਕੁਝ ਵੀ ਬੋਲੀਏ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਉੱਠ ਕੇ। ਦੱਸੋ ਮੈਂ ਤੁਹਾਡਾ ਕੀ ਵਿਗਾੜਤਾ ਬਈ?
ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਰਾਜਾ ਵੜਿੰਗ ਹੋ ਗਿਆ, ਦੂਜਾ ਬਾਜਵਾ ਹੋ ਗਿਆ, ਪਤਾ ਨਹੀਂ ਕਿ ਮੈਥੋਂ ਮੈਂ ਕੀ ਮਾੜਾ ਕਰਤਾ punjab ਦਾ। ਨਾ ਜੀ, ਬਸ ਉਹਨਾਂ ਨੂੰ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਸੀ। ਹੁਣ ਉਹ ਜ਼ਮਾਨਾ ਲੰਘ ਗਿਆ ਵੀ ਇਹਨਾਂ ਦੇ ਹੀ ਆਉਣਗੇ ਜਾਂ ਇਹੀ ਆਉਣਗੇ। ਹੁਣ ਤਾਂ ਲੋਕਾਂ ਦਾ ਰਾਜ ਹੈ, ਲੋਕਾਂ ਦੀ ਵਾਰੀ ਹੈ। ਲੈ ਕਰੋ ਸ਼ਰਤ ਲਾਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ punjab ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਹੁਣ ਦੱਸੋ, ਹਰਸਿਮਰਤ ਕੌਰ ਜੀ ਚਲੇ ਗਏ ਉੱਥੇ ਝੁਨੀਰ, ਪਿਛਲੇ ਟਰਮ ਦੀ ਗੱਲ ਹੈ, ਪਾਣੀ ਆ ਗਿਆ ਸੀ ਤਾਂ ਫਸਲਾਂ ਮਰ ਗਈਆਂ ਤੇ ਮੁਆਵਜ਼ਾ ਦੇਣ ਚਲੇ ਗਏ। ਇੱਕ ਕਿਸਾਨ ਕਹਿੰਦਾ ਜੀ ਬੀਬਾ ਜੀ 2 ਕਿੱਲੇ ਹਰੀਆਂ ਮਿਰਚਾਂ ਮਰ ਗਈਆਂ ਜੀ, ਮੁਆਵਜ਼ਾ ਦਿਓ। ਉਹਨੇ ਕਿਹਾ, ਨਾਲ ਜਥੇਦਾਰ ਖੜਾ ਹੋਣਾ ਕੋਈ, ਕਿ ਹਰੀਆਂ ਮਿਰਚਾਂ ਦਾ ਕੀ ਭਾਅ ਹੈ? ਉਹ ਕਹਿੰਦਾ ਹਰੀਆਂ ਵਿਕ ਜਾਂਦੀਆਂ ਜੀ 2600 ਰੁਪਏ ਕੁਇੰਟਲ, ਲਾਲ ਵਿਕ ਜਾਂਦੀਆਂ 5500 ਰੁਪਏ। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਹੁਣ ਉਹਨੂੰ ਕਿਵੇਂ ਦੱਸੀਏ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ, ਉਹ ਛੱਤ ਤੇ ਸੁਕਾਉਣੀਆਂ ਪੈਂਦੀਆਂ ਨੇ। ਉਹ ਨਾ ਪਤਾ ਹੀ ਕੱਖ ਨਹੀਂ, ਪਤਾ ਹੀ ਕੱਖ ਨਹੀਂ। ਤੁਸੀਂ ਐਂ ਕਰੋ, ਆਪਾਂ ਜਦੋਂ ਨਰਮਾ ਚੁਗ ਲੈਂਦੇ ਹਾਂ, 3-4 ਵਾਰੀਆਂ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਲੈ ਐਂ ਕਰਿਓ, ਦੱਸਿਓ ਨਾ ਇਹਨਾਂ ਨੂੰ, ਕੈਪਟਨ ਅਮਰਿੰਦਰ ਨੂੰ ਨਾਲ ਲੈ ਲਓ, ਮਜੀਠੀਏ ਨੂੰ ਲੈ ਲਓ, ਇਹਨੂੰ ਲੈ ਲਓ, ਰਾਜੇ ਵੜਿੰਗ ਹੋਰਾਂ ਨੂੰ ਤੇ ਇਹਨੂੰ ਆਪਣਾ ਸੁਖਬੀਰ ਬਾਦਲ ਨੂੰ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ, ਸਾਰਿਆਂ ਨੂੰ ਲੈ ਲਓ ਤੇ ਕੋਠੇ ਤੇ ਛੱਤ ਤੇ ਲੈ ਜਾਓ ਇਹਨਾਂ ਨੂੰ, ਦੱਸਿਓ ਨਾ। ਤੇ ਉਹਨਾਂ ਨੂੰ ਪੁੱਛੇ ਵੀ ਇਹ ਕੀ ਹੈ, ਉਹ ਕਹਿਣਗੇ ਵਾਓ, punjab ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਲੈ ਉਹਨਾਂ ਨੂੰ ਕੀ ਦੱਸੀਏ, ਖੇਤੋਂ ਤੋੜ ਕੇ ਲਿਆਂਦੇ ਨੇ, ਛੱਤਾਂ ਤੇ ਨਹੀਂ ਹੋਏ। ਆਹ ਪੰਗਾ ਇਹਨਾਂ ਦਾ, ਆਹੀ ਆਪਣਾ ਫਰਕ ਹੈ ਵੀ ਤੁਹਾਨੂੰ ਇਹ ਲੱਗਦਾ ਜਿਹੜਾ ਆਪਣੇ ਵਰਗਾ ਹੀ ਹੈ, ਮੈਂ ਹੈਗਾ ਵੀ ਤੁਹਾਡੇ ਵਰਗਾ ਹੀ ਹਾਂ, ਉਵੇਂ ਜਿਵੇਂ ਰਹਿੰਦੇ ਆ, ਕੋਈ ਫਰਕ ਨਹੀਂ ਪਿਆ ਜੀ। ਕੋਈ ਕਿਸੇ 2.75 ਸਾਲ ਹੋ ਗਏ, ਕੋਈ 1 ਰੁਪਈਏ ਦਾ ਕੋਈ ਆਵਾਜ਼ਾਰ ਨਹੀਂ ਜੀ ਕਿਸੇ ਦੇ, ਠੀਕ ਹੈ ਨਾ। ਹੁਣ ਰੋਟੀਆਂ ਤਾਂ ਉਨੀ ਖਾਣੀਆਂ ਨੇ, ਰੋਟੀਆਂ ਉਨੀ ਖਾਣੀਆਂ ਨੇ, ਫਿਰ ਕਾਹਦੇ ਵਾਸਤੇ ਤੁਸੀਂ ਲੋਕਾਂ ਦੇ ਪਬਲਿਕ ਦੇ ਪੈਸਿਆਂ ਦਾ ਦੁਰਵਰਤੋਂ ਕਰਦੇ ਜਾਂ ਉਹਨਾਂ ਦੇ ਹੱਕ ਕਿਉਂ ਮਾਰਦੇ ਹੋ? ਸੋ ਇਸ ਕਰਕੇ ਇਹੀ ਹੈ ਕਿ ਗਰੀਬ ਦੀ ਬਦਦੁਆ ਨਾ ਲਓ, ਕਿਉਂਕਿ ਗਰੀਬ ਦੀ ਹਾਂ ਤੇ ਪਰਮਾਤਮਾ ਦੀ ਦਰਗਾਹ ਸਿੱਧੀ, ਕੋਈ ਬਾਈਪਾਸ ਨਹੀਂ, ਸਿੱਧੀ ਪਹੁੰਚਦੀ ਹੈ ਉੱਥੇ। ਅੱਜ ਨਹੀਂ ਤਾਂ ਕੱਲ੍ਹ ਨੂੰ ਲੇਖਾ ਤਾਂ ਦੇਣਾ ਪੈਂਦਾ ਹੈ। ਲੋਕਾਂ ਦੀ ਕਚਹਿਰੀ ਜਿਹੜੀ ਉਹ ਕਿਸੇ ਨੂੰ ਮਾਫ ਨਹੀਂ ਕਰਦੀ। ਦੂਜੀਆਂ ਕਚਹਿਰੀਆਂ 'ਚ ਵਕੀਲ ਵੱਡੇ ਕਰ ਲਓਗੇ, ਗਵਾਹਾਂ ਨੂੰ ਮੁਕਰਾ ਲਓਗੇ, ਪਰ ਲੋਕਾਂ ਦੀ ਕਚਹਿਰੀ 'ਚ ਕਿੱਥੋਂ ਲਿਆਉਂਗੇ? ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਸੋ ਲੋਕਾਂ ਦੀ ਰਹਿਮਤ ਜਦੋਂ ਡਿੰਪੀ ਹੋ ਜਾਂਦੀ ਹੈ ਨਾ, ਫਿਰ ਬੱਲੇ ਬੱਲੇ ਬੱਲੇ, ਫਿਰ ਪਰਮਾਤਮਾ ਵੀ ਨਾਲ ਚੱਲਦਾ। ਸੋ ਆਪਾਂ ਨੇ ਸਾਰੇ ਸ਼ਹਿਰ ਵੀ ਪਿੰਡ ਵੀ ਇਕੱਠੇ ਲੈ ਕੇ ਚੱਲਣੇ ਨੇ। ਆਪਣਾ ਸੋਸ਼ਲ ਬੌਂਡਿੰਗ ਇੰਨੀ ਹੈ, ਸਾਡੀਆਂ ਰਾਮਨੌਮੀਆਂ ਸਾਂਝੀਆਂ ਨੇ, ਸਾਡੇ ਗੁਰਪੁਰਬ ਸਾਂਝੇ ਨੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ ਨੇ, ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ, ਸਾਡੇ ਹਰ ਇੱਕ ਧਰਮ ਦੇ ਜਿਹੜੇ ਸਾਡੇ ਤਿਉਹਾਰ ਨੇ ਸਾਰੇ ਸਾਂਝੇ ਇਕੱਠੇ ਮਨਾਉਂਦੇ ਆਪਾਂ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿਣਾ, ਲੋਕ ਖੜੇ ਨੇ, ਲੋਕਾਂ ਤੋਂ ਪਰਮਾਤਮਾ ਲੋਕਾਂ 'ਚ ਹੀ ਵੱਸਦਾ ਕਿ ਇੱਜ਼ਤ ਦੇ ਵਿੱਚ ਕੋਈ ਕਮੀ ਨਹੀਂ ਆਊ, ਇੱਜ਼ਤ ਕਈ ਗੁਣਾ ਵਧਣ ਵਾਲੀ ਹੈ। ਕਿਉਂਕਿ ਜਿਹੜਾ ਸਮਝ ਲਓ ਵੀ ਕਾਲਾ ਪਾਣੀ ਤੁਸੀਂ ਕੱਟਣਾ ਸੀ, ਜਿਹੜਾ ਕੱਟ ਲਿਆ ਉਹ, ਹੁਣ ਪੈਨ ਜਿਹੜੇ ਨੇ ਉਹ ਵੱਡੇ ਪੈਨ ਤੁਹਾਡੇ ਹੱਥ 'ਚ ਆਉਣਗੇ ਤੇ ਜਿਹੜੀਆਂ ਦਿਲ ਦੇ ਵਿੱਚ ਇੱਛਾਵਾਂ ਨੇ 38 ਸਾਲ ਦੀਆਂ, ਉਹ ਆਪਣੀਆਂ ਪੂਰੀਆਂ ਕਰ ਲਿਓ, ਇਹ ਮੇਰੀ ਗਾਰੰਟੀ ਹੈ। ਦੋਨੇ ਹੱਥ ਉੱਪਰ ਜੋ ਕੇ, ਦੋਨੇ ਹੱਥ ਉੱਪਰ ਜੋ ਰੱਖ ਕੇ ਨਾ ਦੋ ਨਾਰੇ ਲਾ ਦਿਓ। ਉਹ ਨਾਰੇ ਜਿਹੜੇ ਨੇ, ਉਹ ਡਿੰਪੀ ਦਾ ਘਰ ਤਾਂ ਇੱਧਰ ਹੈ, ਉਹ ਨਾਰੇ ਇੱਧਰ ਪਹੁੰਚਣੇ ਚਾਹੀਦੇ ਆ। ਦੋਨੇ ਹੱਥ ਉੱਪਰ ਜਾ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।